ਸਤਿ ਸ਼੍ਰੀ ਅਕਾਲ ਭੈਣ ਜੀ।
ਸਤਿ ਸ਼੍ਰੀ ਅਕਾਲ ਬੱਚਿਓ, ਬੈਠ ਜਾਓ।
ਭੈਣ ਜੀ, ਅੱਜ ਸਾਨੂੰ ਕੀ ਪੜ੍ਹਾਓਗੇ?
ਬੱਚਿਓ, ਤੁਸੀਂ ਦੱਸੋ ਅੱਜ ਮੈਂ ਤੁਹਾਨੂੰ ਕੀ ਪੜ੍ਹਾਵਾਂ?
ਭੈਣ ਜੀ ਨੂੰ ਪੈਂਤੀ ਨਹੀਂ ਆਉਂਦੀ, ਤੁਸੀਂ ਪੈਂਤੀ ਪੜ੍ਹਾ ਦਿਓ।
ਤੈਨੂੰ ਪੈਂਤੀ ਨਹੀਂ ਆਉਂਦੀ? ਚਲੋ ਫਿਰ ਅੱਜ ਆਪਾਂ ਪੈਂਤੀ ਪੜ੍ਹਾਂਗੇ, ਪਰ ਤੁਹਾਨੂੰ ਮੈਂ ਪੈਂਤੀ ਕਵਿਤਾ ਪੜ੍ਹਾਵਾਂਗੀ ਜੋ ਕਿ ਸੁਰਜੀਤ ਸੰਧੂ ਜੀ ਦੀ ਲਿਖੀ ਹੋਈ ਕਿਤਾਬ ਬਾਲ ਪਿਆਰੇ ਵਿੱਚ ਬਹੁਤ ਵਧੀਆ, ਰੋਮਾਂਚਕ ਅਤੇ ਪਿਆਰੇ ਤਰੀਕੇ ਨਾਲ ਲਿਖੀ ਗਈ ਹੈ, ਤੇ ਮੈਨੂੰ ਉਮੀਦ ਹੈ ਉਹਨੂੰ ਪੜ੍ਹ ਕੇ ਅਤੇ ਸੁਣ ਕੇ ਤੁਸੀਂ ਜਲਦੀ ਹੀ ਪੈਂਤੀ ਸਿੱਖ ਜਾਓਗੇ ਤੇ ਫਿਰ ਕਦੀ ਭੁੱਲੋਗੇ ਹੀ ਨਹੀਂ।
ਸੋਹਣੇ ਅੱਖਰਾਂ ਦੇ ਵਿੱਚ ਲਿਖਣਾ,
ਕੱਕਾ ਖੱਖਾ ਗੱਗਾ ਘੱਗਾ ਅਈਆਂ ਬੋਲਣਾ,
ਜ਼ਿੰਦਗੀ ਦੇ ਵਿੱਚ ਕਦੇ ਨਹੀਂ ਓ ਡੋਲਣਾ।
ਚਿੱਚਾ ਸ਼ਿਸ਼ਾ ਜੱਜਾ ਝੱਝਾ ਅਈਆਂ ਕਹਾਂਗੇ,
ਸਦਾ ਮਾਪਿਆਂ ਦੀ ਆਗਿਆ ਚ ਰਹਾਂਗੇ।
ਟੈਂਕਾ ਠੱਠਾ ਡੱਡਾ ਢੱਡਾ ਨਾਣਾ ਦੱਸਣਾ,
ਲੂਣਾ
ਨਹੀਂ ਸਕੂਲ ਜਾਂਦੇ ਸਮੇਂ ਹੱਸਣਾ।
ਤੱਤਾ ਥੱਥਾ ਦੱਦਾ ਧੱਦਾ ਨਾਣਾ ਪੜਾਂਗੇ,
ਕਦੇ
ਵੀ ਕਿਸੇ ਨਾਲ ਨਹੀਂ ਓ ਲੜਾਂਗੇ।
ਪੱਪਾ ਫੱਫਾ ਬੱਬਾ ਭੱਬਾ ਮੰਮਾ ਬੱਚਿਓ,
ਕੱਟੀ ਵੇਣੀ ਰੁੱਖ ਸਭ ਤਾਈਂ ਦੱਸਿਓ।
ਯਈਆ ਰਾਰਾ ਲੱਲਾ ਵੱਵਾ ੜਾੜਾ ਪੜ੍ਹ ਕੇ,
ਖੇਡੀਏ ਜੀ ਸਾਰੇ ਪੈਂਤੀ ਪੂਰੀ ਕਰਕੇ, ਖੇਡੀਏ ਜੀ ਸਾਰੇ ਪੈਂਤੀ ਪੂਰੀ ਕਰਕੇ।
ਜ਼ਿੰਦਗੀ ਵਿੱਚੋਂ ਹਨੇਰੇ ਨੂੰ ਮਿਟਾ ਦਿੰਦੇ ਨੇ, ਗਿਆਨ ਦਾ ਚਾਨਣ ਫੈਲਾ ਦਿੰਦੇ ਨੇ। ਸਾਡੇ ਅਧਿਆਪਕ ਸਾਨੂੰ ਗਿਆਨ ਦੇ ਕੇ ਜ਼ਿੰਦਗੀ ਵਿੱਚ ਕਾਬਲ ਬਣਾ ਦਿੰਦੇ ਨੇ। ਧੰਨਵਾਦ।